ਪੰਜਾਬ ਸਰਕਾਰ ਦੇ ਯੋਧ ਨਸ਼ਾ ਵਿਰੋਧ ਮੁਹਿੰਮ ਦੇ ਤਹਿਤ ਬਠਿੰਡਾ ਪੁਲਿਸ ਨੂੰ ਉਸ ਸਮੇਂ ਸਫਲਤਾ ਹਾਸਲ ਹੋਈ ਜਦੋਂ ਸਾਡੀ ਸਿਵਲ ਲਾਈਨ ਦੀ ਟੀਮ ਜੋ ਕਿ ਐਸ ਐਚ ਓ ਹਰਜੀਵਨ ਸਿੰਘ ਦੀ ਅਗਵਾਈ ਦੇ ਵਿੱਚ ਅਸੀਂ ਭਾਗੂ ਰੋਡ ਟੀ ਪੁਆਇੰਟ ਕੈਂਟਰ ਰੋਡ ਦੇ ਉੱਪਰ ਨਾਕਾ ਲਗਾਇਆ ਸੀਗਾ ਜਿਸ ਦੇ ਵਿੱਚ ਇੱਕ ਰਾਹੁਲ ਏਲੀਅਸ ਮਿੱਡਾ son of ਅਮਰਜੋਤ ਜੋ ਕਿ ਡੱਬੋ ਵਾਲੀ ਦਾ ਰਹਿਣ ਵਾਲਾ ਹੈ ਤੇ ਹੁਣ ਇਸ ਟਾਈਮ ਹਰਬੰਸ ਨਗਰ ਬਠਿੰਡਾ ਦੇ ਵਿੱਚ ਰਹਿੰਦਾ ਉਸ ਨੂੰ ਅਸੀਂ ਨਾਕਾ ਬੰਦੀ ਦੌਰਾਨ ਅਰਾਊਂਡ ਅਪ ਕੀਤਾ ਅਤੇ ਅਰਾਊਂਡ ਅਪ ਕਰਨ ਤੇ ਉਹਦੀ ਜਦੋਂ ਤਲਾਸ਼ੀ ਲਈ ਗਈ ਤਾਂ ਉਸ ਦੇ ਪੋਜੈਸ਼ਨ ਦੇ ਵਿੱਚੋਂ 524 ਗ੍ਰਾਮ ਜਿਹੜੀ ਹੈਰੋਨ ਹੈ ਬਰਾਮਦ ਹੋਈ ਹੈਰੋਨ ਬਰਾਮਦ ਹੋਣ ਤੇ ਅਸੀਂ ਥਾਣਾ ਸਿਵਲ ਲਾਈਨ ਦੇ ਵਿੱਚ ਮੁਕੱਦਮਾ ਨੰਬਰ 356 ਅੰਡਰ ਸੈਕਸ਼ਨ 21C ਐਨਡੀਪੀਐਸ ਐਕਟ ਤਹਿਤ ਮੁਕੱਦਮਾ ਰਜਿਸਟਰ ਕੀਤਾ ਅਤੇ ਮੁਕੱਦਮਾ ਦਰਜ ਕਰਨ ਤੋਂ ਬਾਅਦ ਅੱਗੇ ਤਫ਼ਤੀਸ਼ ਕੀਤੀ ਜਾ ਰਹੀ ਹੈ ਜਿਸ ਦੇ ਵਿੱਚ ਇਹ ਜਿਹੜਾ ਰਾਹੁਲ ਮਿੱਡਾ ਜੋ ਲੜਕਾ ਹੈਗਾ ਉਹ ਹਰਬੰਸ ਨਗਰ ਬਠਿੰਡਾ ਦੇ ਵਿੱਚ ਰਹਿੰਦਾ ਹੈ ਇਹ ਐਕਟਿਵਾ ਤੇ ਸਵਾਰ ਸੀਗਾ ਤੇ ਐਕਟਿਵਾ ਤੇ ਜਾ ਰਿਹਾ ਸੀਗਾ ਇਸਨੇ ਜਿਹੜੇ ਸੀਗੇ ਅੱਗੇ ਕੇਸੇ ਬੰਦੇ ਨੂੰ ਇੱਥੇ ਮਠੰਡਾ ਦੇ ਵਿੱਚ ਅਪਲਾਈ ਦੇਣੀ ਸੀਗੀ ਤੇ ਦੌਰਾਨ ਨਾਕੇਬੰਦੀ ਜਿਹੜੇ ਸਾਡੇ ਐਸਐਚਓ ਸਿਵਲ ਲਾਈਨ ਐਸਆਈ ਹਰਜੀਵਨ ਸਿੰਘ ਦੇ ਵੱਲੋਂ ਇਹਨੂੰ ਨਾਕੇ ਤੇ ਰਾਉਂਡ ਅਪ ਕੀਤਾ ਗਿਆ ਅਤੇ ਰਾਉਂਡ ਅਪ ਕਰਨ ਤੇ ਇਹਦੀ ਪੋਜੈਸ਼ਨ ਦੇ ਵਿੱਚੋਂ 524 ਗ੍ਰਾਮ ਜਿਹੜੀ ਹੈ ਹੈਰੋਂ ਦੀ ਬਸੀ ਬਰਾਮਦਗੀ ਕੀਤੀ ਹੈ ਤੇ ਕੋਈ ਪਤਾ ਲੱਗਿਆ ਇਹ ਕਿੱਥੋਂ ਲੈ ਕੇ ਆਇਆ ਸੀਗਾ ਤੇ ਕਿੱਥੇ ਦੇਣ ਚੱਲਿਆ ਸੀ ਆ ਡੂਰਿੰਗ ਇਨਵੈਸਟੀਗੇਸ਼ਨ ਕੁਝ ਫੈਕਟਸ ਇਹਦੇ ਸਾਨੂੰ ਦੱਸੇ ਆ ਜਿਨ੍ਹਾਂ ਤੇ ਅਸੀਂ ਵਰਕ ਕਰ ਰਹੇ ਹਾਂ ਤੇ ਇਸ ਮੁਕਦਮੇ ਦੇ ਵਿੱਚ ਹੋਰ ਬਰਾਮਦਗੀ ਹੋਣ ਦੇ ਸਾਰ ਹੈ ਇਸ ਕਰਕੇ ਜਿਹੜਾ ਹੈਗਾ ਇਸ ਸਟੇਜ ਤੇ ਮੈਂ ਤੁਹਾਡੇ ਨਾਲ ਫਾਰਵਰਡ ਐਂਡ ਬੈਕਵਰਡ ਲਿੰਕਸ ਦੇ ਰਿਗਾਰਡਿੰਗ ਜਿਹੜੀ ਇਨਫੋਰਮੇਸ਼ਨ ਸ਼ੇਅਰ ਨਹੀਂ ਕਰ ਸਕਦਾ ਕੋਈ ਇਹਨਾਂ ਤੋਂ ਇਲਾਵਾ ਕੋਈ ਹੋਰ ਨਾਲ ਸੀਗਾ ਇਸਦੇ ਕੋਈ ਜਸ ਟਾਈਮ ਇਸੇ ਕੋਰ ਕਵਰੀ ਹੋਈ ਉਸ ਟਾਈਮ ਇਹ ਇਕੱਲਾ ਸੀਗਾ ਪਰੰਤੂ ਜਿਸ ਕੋਲੋ ਇਹ ਲੈ ਕੇ ਆਇਆ ਹੈ ਜਾਂ ਜਿਸ ਨੂੰ ਅੱਗੇ ਸਪਲਾਈ ਦੇਣੀ ਸੀਗੀ ਉਸ ਬਾਰੇ ਡਿਊਰਿੰਗ ਇਨਵੈਸਟੀਗੇਸ਼ਨ ਤੇ ਟੈਕਨੀਕਲ ਐਵੀਡੈਂਸ ਦੇ ਆਧਾਰ ਦੇ ਉੱਤੇ ਸਾਨੂੰ ਕੁਝ ਇਨਫੋਰਮੇਸ਼ਨ ਸਾਨੂੰ ਮਿਲੀ ਹੈ ਉਸ ਤੇ ਅਸੀਂ ਵਰਕ ਕਰ ਰਹੇ ਹਾਂ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨੂੰ ਜਲਦੀ ਹੀ ਲੌਜੀਕਲ ਕਨਕਲੂਡ ਕੀਤਾ ਜਾਵੇ ਹਾਂ ਇਸ ਦਿਨ ਪਹਿਲਾਂ ਕੋਈ ਹਰਣ ਦਾ ਮੁਕਤਮਾ ਦਰਜ ਨਹੀਂ ਹੈ ਇਹ ਪਹਿਲਾ ਜਿਹੜਾ ਕੇਸ ਇਸ ਤੇ ਹਰਣ ਦਾ ਦਰਜ ਹੋਇਆ ਹੈ ਇਹ ਕਦੋਂ ਦਾ ਰਹਿੰਦਾ ਕੁਝ ਪਤਾ ਲੱਗੇ ਇਹ ਬੇਸਿਕਲੀ ਤਾਂ ਇਹ ਡੱਬ ਵਾਲੀ ਦਾ ਰਹਿਣ ਵਾਲਾ ਹੈ ਪਰ ਕੁਝ ਪਿਛਲੇ ਕੁਝ ਸਮੇਂ ਤੋਂ ਉਹ ਜਿਹੜਾ ਹੈਗਾ ਇੱਥੇ ਹਰਬੰਸ ਨਗਰ ਉੱਤਨੜਾ ਦੇ ਵਿੱਚ ਰਹਿ ਰਿਹਾ ਕਿਉਂਕਿ ਇਸ ਨੂੰ ਇਹ ਸੀ ਕਿ ਬਠਿੰਡਾ ਦੇ ਵਿੱਚ ਰਹਿਣ ਦਾ ਮਕਸਦ ਸੀ ਕਿ ਵੱਡੇ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਆਰਾਮ ਨਾਲ ਆਪਣਾ ਕੰਮ ਕਰ ਲੂਗਾ ਕਿਸੇ ਨੂੰ ਪਤਾ ਨਹੀਂ ਲੱਗੂਗਾ ਯੁੱਧ ਨਸ਼ਾ ਵਿਰੁੱਧ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਹਰੇਕ ਤੇ ਤੁਸੀਂ